ਭਾਵ ਸਾਨੂੰ ਉਦੋਂ ਮਿਲਦਾ ਹੈ ਫਲ, ਸਦੋਂ ਸਾਨੂੰ ਉਦੋਂ ਮਿਲਦਾ ਹੈ ਜਦੋਂ ਅਸੀਂ ਇਸ ਸੰਗਤ ਤੋਂ ਸੁਣੇ ਹੋਏ ਗੁਣ ਗੁਰੂ ਮਹਾਰਾਜ ਜੀ ਦੀ ਬਾਣੀ ਦੇ ਕਮਾ ਲੈਂਦੇ ਹਾਂ, ਜੀਵਨ ਵਿੱਚ ਧਾਰਨ ਕਰ ਲੈਂਦੇ ਹਾਂ। ਜਿੰਨਾ ਚਿਰ ਮਹਾਰਾਜ ਜੀ ਦੀ ਬਾਣੀ ਦੇ ਗੁਣਾਂ ਨੂੰ ਨਹੀਂ ਅਪਣਾਉਂਦੇ, ਧਾਰਨ ਨਹੀਂ ਕਰਦੇ, ਓਨਾ ਚਿਰ ਸਾਨੂੰ ਉਹ ਫਲ ਨਹੀਂ ਮਿਲੇਗਾ ਜਿਹੜੀ ਜਾਂ ਇੱਛਾ ਕਹਿ ਲਓ ਸਾਡੇ ਅੰਦਰ ਹੁੰਦੀ ਹੈ, ਜਾਂ ਗੁਰੂ ਮਹਾਰਾਜ ਜੀ ਨੇ ਸਾਨੂੰ ਦਾਤ ਦੇਣੀ ਹੈ ਨਾਮ ਦੀ, ਸਿਮਰਨ ਦੀ, ਬੰਦਗੀ ਦੀ, ਉਸ ਅਵਸਥਾ ਤੱਕ ਨਹੀਂ ਪਹੁੰਚਾਂਗੇ। ਸਤਿਗੁਰੂ ਜੀ ਨੇ ਬਚਨ ਕੀਤਾ ਹੈ ਪਹਿਲੀ ਪੰਕਤੀ ਵਿੱਚ, ਬਿਨ ਸੱਚੇ ਸਭ ਕੂੜ ਕੂੜ ਕਮਾਈਐ। ਬਿਨ ਸੱਚੇ ਭਾਵ ਉਸ ਵਾਹਿਗੁਰੂ ਜੀ ਦੇ ਸੱਚੇ ਨਾਮ ਤੋਂ ਬਿਨਾਂ, ਬਿਨ ਸੱਚੇ, ਸੱਚ ਤੋਂ ਬਿਨਾਂ, ਸੱਚੇ ਪਰਮਾਤਮਾ ਤੋਂ ਬਿਨਾਂ, ਉਸ ਦੇ ਨਾਮ ਤੋਂ ਬਿਨਾਂ, ਕਹਿੰਦੇ ਜੋ ਕੁਛ ਵੀ ਅਸੀਂ ਕਮਾ ਰਹੇ ਹਾਂ ਸਭ ਕੂੜ ਕੂੜ ਕਮਾਈਐ। ਭਾਈ ਸਭ ਕੂੜ ਦੀ ਹੀ ਕੂੜ ਦੀ ਕਮਾਈ ਹੋ ਰਹੀ ਹੈ ਬਿਨਾਂ ਨਾਮ ਤੋਂ। ਸਮਝਿਓ ਇਸ ਨੁਕਤੇ ਨੂੰ ਚੰਗੀ ਤਰ੍ਹਾਂ। ਮਹਾਰਾਜ ਜੀ ਕੀ ਸਮਝਾਉਣਾ ਚਾਹੁੰਦੇ ਨੇ ਕਿ ਜੋ ਅਸੀਂ ਕੰਮ ਕਰਦੇ ਹਾਂ ਇਸ ਦੁਨੀਆ ਦੇ ਵਿੱਚ ਵਿਚਰ ਕੇ, ਕਾਰ ਵਿਹਾਰ ਜੋ ਵੀ ਕਰਦੇ ਹਾਂ, ਉਸ ਦੇ ਵਿੱਚ ਸਾਧ ਸੰਗਤ ਜੀਓ ਬਿਨਾਂ ਵਾਹਿਗੁਰੂ ਜੀ ਦੇ ਨਾਮ ਤੋਂ, ਮੰਨ ਲਓ ਕੋਈ ਇਨਸਾਨ ਕੰਮ ਕਰਦਾ ਹੈ, ਕੋਈ ਡਾਕਟਰ ਹੈ, ਕੋਈ ਇੰਜੀਨੀਅਰ ਹੈ, ਕੋਈ ਮੰਨ ਲਓ ਮਜ਼ਦੂਰ ਹੈ, ਮਜ਼ਦੂਰੀ ਕਰਦਾ ਹੈ, ਖੇਤੀਬਾੜੀ ਕਰਦਾ ਹੈ, ਤਰ੍ਹਾਂ ਤਰ੍ਹਾਂ ਦੇ ਦੁਨੀਆ ਕੰਮ ਕਰਦੀ ਹੈ, ਕਾਰ ਵਿਹਾਰ ਕਰਦੀ ਹੈ, ਪਰ ਜੇ ਨਾਮ ਨਹੀਂ ਹੈ ਨਾ ਉਹਨਾਂ ਕੋਲ, ਨਾਮ ਮੀਨਸ ਸੱਚ, ਸੱਚ ਨਹੀਂ ਹੈ, ਸੱਚਾਈ ਨਹੀਂ ਹੈ। ਮਹਾਰਾਜ ਕਹਿ ਰਹੇ ਨਾ, ਵਿਣ ਸੱਚੇ ਸਭ ਕੂੜ। ਸੱਚ ਹੋਏਗਾ, ਨਾਮ ਹੋਏਗਾ, ਵਾਹਿਗੁਰੂ ਜੀ ਦਾ ਗਿਆਨ ਹੋਏਗਾ, ਇਹ ਸਾਰੀਆਂ ਚੀਜ਼ਾਂ ਸਾਡੇ ਕੋਲ ਹੋਣਗੀਆਂ, ਜੋ ਮਹਾਰਾਜ ਦੀਆਂ ਬਖਸ਼ਿਸ਼ਾਂ, ਰਹਿਮਤਾਂ, ਤਾਂ ਉਹ ਇਨਸਾਨ ਜਿਹੜਾ ਹੈ ਆਪਣੇ ਕੰਮ ਪ੍ਰਤੀ ਸਭ ਤੋਂ ਪਹਿਲਾਂ ਵਫਾਦਾਰ ਹੋਏਗਾ। ਡਾਕਟਰ ਹੈ ਉਹ ਆਪਣੇ ਫਰਜ਼ਾਂ ਨੂੰ ਸਹੀ ਨਿਭਾਏਗਾ, ਕੋਈ ਇੰਜੀਨੀਅਰ ਹੈ, ਕੋਈ ਪੁਲਿਸ 'ਚ ਹੈ, ਕੋਈ ਫੌਜ 'ਚ ਹੈ, ਕੋਈ ਆਮ ਹੈ, ਕੋਈ ਵੀ ਕਿਸੇ ਵੀ ਕੰਮ, ਕੋਈ ਛੋਟਾ ਦੁਕਾਨਦਾਰ ਹੈ, ਕੋਈ ਵੱਡਾ ਬਿਜ਼ਨਸਮੈਨ ਹੈ, ਉਹ ਆਪਣੇ ਕੰਮ ਨੂੰ ਸਹੀ ਤਰ੍ਹਾਂ ਪੂਰਾ ਕਰੇਗਾ ਜੇ ਉਹਦੇ ਅੰਦਰ ਸੱਚ ਹੈ, ਜੇ ਉਹਦੇ ਅੰਦਰ ਨਾਮ ਹੈ, ਜੇ ਉਹ ਅਸਲ ਮਾਇਨਿਆਂ ਵਿੱਚ ਗੁਰੂ ਨੂੰ ਪਿਆਰ ਕਰਦਾ ਹੈ। ਜੇ ਨਹੀਂ ਹੈ ਇਹ ਸਭ, ਵੀ ਇਕੱਲੀ ਫਾਰਮੈਲਿਟੀ ਹੈ ਵੀ ਬਸ ਗੁਰੂ ਘਰ ਆ ਕੇ ਜਾ ਕੇ ਗੇੜਾ ਮਾਰਨਾ ਹੈ, ਘੜੀ ਦੋ ਘੜੀ ਬਹਿਣਾ ਹੈ, ਨਾਮ ਦੀ ਹੀ ਬਾਣੀ ਪੜ੍ਹਨੀ ਹੈ, ਨਾਮ ਦਾ ਹੀ ਅੰਮ੍ਰਿਤ ਵੇਲੇ ਉੱਠਣਾ ਹੈ, ਸਾਰਾ ਕੁਝ ਬਾਹਰੀ ਤੌਰ ਤੇ ਹੈ, ਫਿਰ ਨਹੀਂ।
ਫਿਰ ਮਹਾਰਾਜ ਜੀ ਕਹਿੰਦੇ ਭਾਈ ਨਾਮ ਤੋਂ ਬਿਨਾਂ ਜੋ ਕੁਛ ਵੀ ਭਾਈ ਤੂੰ ਕਮਾ ਰਿਹਾ ਨਾ, ਵਿਣ ਸੱਚੇ ਸਭ ਕੂੜ ਕੂੜ ਕਮਾਈ ਹੈ। ਭਾਈ ਉਹ ਕੂੜ ਦੀ ਕਮਾਈ 'ਚ ਗਿਣਿਆ ਜਾਏਗਾ, ਭਾਵ ਝੂਠੀ ਕਮਾਈ ਗਿਣਿਆ ਜਾਏਗਾ, ਜਿਹੜੀ ਖਤਮ ਹੋ ਜਾਣੀ ਹੈ, ਜਿਹਦਾ ਕੋਈ ਲਾਹਾ ਨਹੀਂ। ਵਿਣ ਸੱਚੇ ਕੁੜਿਆਰ ਬੰਨ ਚਲਾਈਐ। ਭਾਈ ਬਿਨਾਂ ਸੱਚੇ ਨਾਮ ਤੋਂ ਬਿਨਾਂ ਇਹੋ ਜਿਹੇ ਕੁੜਿਆਰ ਬੰਦੇ ਮਾਇਆ ਨੇ ਬੰਨ ਕੇ ਚਲਾਏ ਹੋਏ ਨੇ, ਮਾਇਆ ਨੇ ਆਪਣੇ ਗੁਲਾਮ ਬਣਾਏ ਹੋਏ ਨੇ ਇਹੋ ਜਿਹੇ ਇਨਸਾਨ। ਇਹ ਨਾ ਸਮਝੀਏ ਕਿ ਕਿ ਇਹ ਮਾਇਆ ਜਿਹੜੀ ਹੈ, ਮਾਇਆ ਬੰਦਾ ਮਾਇਆ ਨੂੰ ਚਲਾ ਰਿਹਾ, ਅਸਲ 'ਚ ਮਾਇਆ ਜਿਹੜੀ ਹੈ ਇਹ ਬੰਦੇ ਨੂੰ ਚਲਾ ਰਹੀ ਹੈ। ਜਿਹਦੇ ਕੋਲ ਸੱਚਾ ਨਾਮ ਨਹੀਂ, ਸੱਚਾ ਗਿਆਨ ਨਹੀਂ, ਗੁਰੂ ਦੀ ਬਾਣੀ ਦਾ ਜੋ ਸਮਝ ਨਹੀਂ ਹੈ, ਉਸ ਤੋਂ ਬਿਨਾਂ ਸਾਧ ਸੰਗਤ ਜੀਓ ਕਿਵੇਂ ਸਾਡਾ ਜੀਵਨ ਸਫਲ ਹੋਵੇਗਾ? ਹੁਣ ਜਿਹੜੇ ਇਨਸਾਨ ਇਕੱਲੇ ਇਸ ਰੌਲੇ ਦੇ ਵਿੱਚ ਰੁੱਝੇ ਰਹਿੰਦੇ ਨੇ ਕਿ ਆਹ ਧਨ ਆ ਜਾਏ, ਆਹ ਚੀਜ਼ ਆ ਜਾਏ, ਆਹ ਪ੍ਰਾਪਤੀ ਆ ਜਾਏ, ਉਹ ਮਾਇਆ ਦੇ ਗੁਲਾਮ ਨੇ। ਇੱਕ ਚੀਜ਼ ਆ ਗਈ, ਫਿਰ ਦੂਸਰੀ ਦੀ ਲਾਲਸਾ, ਦੂਸਰੀ ਆ ਗਈ, ਫਿਰ ਤੀਸਰੀ ਦੀ ਲਾਲਸਾ, ਇਸ ਤਰ੍ਹਾਂ ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਲਾਲਸਾ ਇਨਸਾਨ ਦੀ ਵੱਧਦੀ ਹੀ ਵੱਧਦੀ ਜਾਂਦੀ ਹੈ, ਇਹ ਬੁੱਝਦੀ ਨਹੀਂ, ਇਹ ਖਤਮ ਨਹੀਂ ਹੁੰਦੀ। ਸਤਿਗੁਰੂ ਮਹਾਰਾਜ ਜੀ ਦੀ ਬਾਣੀ ਦਾ ਬਚਨ ਹੈ, ਮਹਾਰਾਜ ਜੀ ਨੇ ਪ੍ਰਤੱਖ ਕਿਹਾ ਕਿ ਸੱਚ ਹੈ ਭਾਈ, ਤ੍ਰਿਸ਼ਨਾ ਬਿਰਲੇ ਕੀ ਹੀ ਬੁਝੀ ਹੈ। ਕਿ ਭਾਈ ਜਿਹੜੀ ਇਹ ਤ੍ਰਿਸ਼ਨਾ ਹੈ ਨਾ, ਇਹ ਵਿਰਲੇ ਇਨਸਾਨ ਦੀ ਹੀ ਬੁਝਦੀ ਹੈ। ਤੇ ਉਹ ਵਿਰਲਾ ਕਿਹੜਾ ਹੈ? ਉਹ ਵਿਰਲਾ ਜ਼ਰੂਰੀ ਨਹੀਂ ਵੀ ਜਿੰਨੇ ਵੀ ਬਾਣੀ ਪੜ੍ਹਦੇ ਨੇ ਉਹ ਸਾਰੇ ਹੀ ਹੋ ਜਾਣਗੇ ਮੁਕਤ। ਬਾਣੀ ਨੂੰ ਸਮਝਣਾ ਪਏਗਾ। ਬੜਾ ਅਸੀਂ ਕਹਿੰਦੇ ਆ ਨਾ, ਅਸੀਂ ਜੀ ਬਾਣੀ ਵੀ ਪੜ੍ਹਨੇ ਆ, ਅਸੀਂ ਜੀ ਅੰਮ੍ਰਿਤ ਵੇਲੇ ਵੀ ਉੱਠਦੇ ਆ, ਅੰਮ੍ਰਿਤ ਵੇਲੇ ਉੱਠ ਕੇ ਵੀ ਬਾਣੀ ਪੜ੍ਹਦੇ ਆ, ਨਾਮ ਜਪ ਵੀ ਕਰਦੇ ਆ, ਸਿਮਰਨ ਵੀ ਕਰਦੇ ਆ, ਪਰ ਫਿਰ ਵੀ ਜੀਵਨ ਦੇ ਵਿੱਚ ਫਰਕ ਹੀ ਨਹੀਂ ਪੈ ਰਿਹਾ, ਬਦਲਾਅ ਵੀ ਨਹੀਂ ਪੈ ਰਿਹਾ, ਮਨ ਸ਼ਾਂਤ ਨਹੀਂ ਹੋ ਰਿਹਾ, ਮਨ ਟਿਕ ਨਹੀਂ ਹੋ ਰਿਹਾ, ਕਮਾਈ ਨਹੀਂ ਨਾ ਕਰ ਪਾ ਰਹੇ ਅਸੀਂ। ਜਿਹੜੀ ਕਮਾਈ ਅਸਲ ਮਾਇਨਿਆਂ ਵਿੱਚ ਗੁਰਬਾਣੀ ਦੇ ਗਿਆਨ ਨੂੰ ਸਮਝਣਾ ਹੈ, ਜੀਵਨ ਵਿੱਚ ਅਪਣਾਉਣਾ, ਉਹ ਨਹੀਂ ਨਾ ਹੋ ਰਹੀ। ਨਿਰਾ ਅੰਮ੍ਰਿਤ ਵੇਲੇ ਉੱਠਣ ਨਾਲ ਨਹੀਂ ਨਾ ਗੱਲ ਬਣਨੀ। ਇੱਕ ਸਿੱਖ ਆਇਆ ਮਹਾਰਾਜ ਜੀ ਦੇ ਕੋਲ, ਮਹਾਰਾਜ ਜੀ ਨੂੰ ਆ ਕਰਕੇ ਉਹਨੇ ਇਹੀ ਗੱਲ ਆਖੀ ਕਿ ਸਤਿਗੁਰੂ ਮਹਾਰਾਜ ਜੀ, ਮੈਂ ਨਾ ਬੜੀ ਬਾਣੀ ਪੜ੍ਹਦਾ, ਤੁਸੀਂ ਕਹਿੰਦੇ ਹੋ ਬਾਣੀ ਪੜ੍ਹਿਆ ਕਰੋ, ਨਾਮ ਜਪਿਆ ਕਰੋ, ਅੰਮ੍ਰਿਤ ਵੇਲੇ ਉੱਠਿਆ ਕਰੋ, ਮਹਾਰਾਜ ਮੈਂ ਉੱਠਦਾ। ਅੱਜ ਵੀ ਸਾਡੇ ਸਿੱਖ ਬੜਾ ਕਰਦੇ ਨੇ, ਪਰ ਛੇਤੀ ਡੋਲ ਜਾਂਦੇ ਨੇ, ਛੇਤੀ ਘਬਰਾ ਜਾਂਦੇ ਨੇ ਵੀ ਮੈਂ ਤਾਂ ਬਾਣੀ ਪੜ੍ਹ ਰਿਹਾ, ਨਾਮ ਜਪ ਕਰ ਰਿਹਾ, ਸਿਮਰਨ ਕਰ ਰਿਹਾ, ਸਾਰਾ ਕੁਝ ਕਰ ਰਿਹਾ, ਵੀ ਫਰਕ ਕਿਉਂ ਨਹੀਂ ਪੈ ਰਿਹਾ, ਫਰਕ ਪੈਣਾ ਚਾਹੀਦਾ। ਉਹਨੇ ਵੀ ਸਿੱਖ ਨੇ ਆ ਕੇ ਆਖਿਆ ਵੀ ਮਹਾਰਾਜ ਮਨ ਉਵੇਂ ਭਟਕਦਾ, ਗਲਤ ਖਿਆਲ ਉਵੇਂ ਆਈ ਜਾਂਦੇ ਨੇ, ਸਾਰਾ ਕੁਝ ਮਹਾਰਾਜ ਜੀ ਉਵੇਂ ਹੀ ਚੱਲੀ ਜਾਂਦਾ ਹੈ, ਲਾਲਚ ਵੀ ਕਰਦਾ, ਝੂਠ ਵੀ ਬੋਲਿਆ ਜਾਂਦਾ, ਇਹ ਚੀਜ਼ਾਂ ਤਾਂ ਮਹਾਰਾਜ ਛੱਡੀਆਂ ਨਹੀਂ ਜਾ ਰਹੀਆਂ, ਬਾਣੀ ਤਾਂ ਮੈਂ ਬੜੀ ਪੜ੍ਹਦਾ। ਤੇ ਬੜੀ ਸੋਹਣੇ ਤਰੀਕੇ ਦੇ ਨਾਲ ਮਹਾਰਾਜ ਜੀ ਨੇ ਸਮਝਾਇਆ। ਮਹਾਰਾਜ ਕਹਿੰਦੇ ਤੁਹਾਨੂੰ ਇੱਕ ਸਾਡਾ ਹੁਕਮ ਮੰਨਣਾ ਪਏਗਾ, ਬਚਨ ਮੰਨਣਾ ਪਏਗਾ, ਤੁਹਾਨੂੰ ਤੁਹਾਡੀ ਗੱਲ ਦਾ ਜਵਾਬ ਵੀ ਮਿਲ ਜਾਏਗਾ, ਸਮਝ ਜਾਓਗੇ ਵੀ ਇਹ ਜੇ ਫਰਕ ਨਹੀਂ ਪੈ ਰਿਹਾ ਬਾਣੀ ਪੜ੍ਹਨ ਦੇ ਬਾਵਜੂਦ ਵੀ ਤਾਂ ਕਿਉਂ ਨਹੀਂ ਪੈ ਰਿਹਾ, ਕੀ ਕਾਰਨ, ਕੀ ਰੀਜਨ ਹੈ। ਸੋ ਸਾਧ ਸੰਗਤ ਜੀ, ਉਹ ਸਿੱਖ ਕਹਿਣ ਲੱਗਾ ਵੀ ਮਹਾਰਾਜ ਸਤ ਬਚਨ, ਤੁਹਾਡਾ ਹੁਕਮ ਖਿੜੇ ਮੱਥੇ ਪ੍ਰਵਾਨ, ਦੱਸੋ ਹੁਕਮ ਕਰੋ। ਮਹਾਰਾਜ ਜੀ ਨੇ ਕਿਹਾ ਕਿ ਚਾਰ ਦਿਨ ਪਾਣੀ ਨਹੀਂ ਪੀਣਾ, ਚਾਰ ਦਿਨ ਜਲ ਨਹੀਂ ਛਕਣਾ, ਪੰਜਵੇਂ ਦਿਨ ਸਾਡੇ ਕੋਲ ਆ ਜਾਈਂ। ਬਚਨ ਔਖਾ ਸੀ ਪਰ ਪ੍ਰਵਾਨ ਕਰ ਲਿਆ ਸਿੱਖ ਨੇ। ਗੁਰੂ ਸਾਹਿਬ ਨੇ ਹੁਕਮ ਕੀਤਾ, ਮਹਾਰਾਜ ਸਤ ਬਚਨ, ਮੈਂ ਪਾਣੀ ਦੀ ਇੱਕ ਬੂੰਦ ਤੱਕ ਵੀ ਆਪਣੇ ਅੰਦਰ ਨਹੀਂ ਲੰਘਾਵਾਂਗਾ, ਬਿਲਕੁਲ ਨਹੀਂ ਪੀਵਾਂਗਾ। ਜਦੋਂ ਘਰ ਗਿਆ, ਘਰਦਿਆਂ ਨੂੰ ਕਿਹਾ, ਕਹਿੰਦੇ ਜੀ ਇਹ ਤੇ ਬੜਾ ਬਚਨ ਔਖਾ, ਪਾਣੀ ਬਿਨਾਂ ਕਿਵੇਂ ਰਹਿਣਾ? ਕਹਿੰਦੇ ਕੋਈ ਨਹੀਂ, ਰਹਿ ਲਾਂਗੇ ਔਖੇ ਸੌਖੇ, ਮਰ ਤੇ ਨਹੀਂ ਚੱਲਿਆ, ਬੰਦਾ ਮਰਦਾ ਨਹੀਂ ਹੈ ਚਾਰ ਦਿਨ ਪਾਣੀ ਨਾ ਪੀਵੇ, ਪਿਆਸ ਲੱਗੇਗੀ, ਗਲਾ ਸੁੱਕੇਗਾ। ਉਹਨੇ ਜੀ ਕੀ ਕੀਤਾ, ਪਹਿਲਾ ਦਿਨ ਕੱਢਿਆ, ਇੱਕ ਦਿਨ 'ਚ ਹੀ ਪਿਆਸ ਲੱਗ ਗਈ ਬੜੀ, ਦੋ ਦਿਨ ਕੱਢੇ, ਤੀਜੇ ਦਿਨ 'ਚ ਤਾਂ ਬੁਰੇ ਹਾਲ ਹੋ ਗਏ, ਬੜਾ ਔਖਾ ਦਿਨ ਨਿਕਲਿਆ, ਗਲਾ ਸੁੱਕਿਆ, ਬੋਲਿਆ ਕੁਝ ਜਾਏ ਨਾ, ਬੜੇ ਹਾਲਾਤ ਖਰਾਬ ਹੋ ਗਏ। ਚੌਥਾ ਦਿਨ ਨਿਕਲਦਿਆਂ ਨਿਕਲਦਿਆਂ ਨਾ ਸਾਧ ਸੰਗਤ ਜੀ, ਉਹ ਉਹਦੀ ਦਸ਼ਾ ਬਹੁਤ ਜ਼ਿਆਦਾ ਬੁਰੀ ਹੋ ਗਈ, ਗਲਾ ਬਿਲਕੁਲ ਸੁੱਕ ਗਿਆ, ਜੀਭਾ ਬਿਲਕੁਲ ਸੁੱਕ ਗਈ, ਪਾਣੀ ਤੋਂ ਬਿਨਾਂ ਬੁਰੇ ਹਾਲ, ਕੁਝ ਖਾਂਦਾ ਉਹ ਵੀ ਖਾਧਾ ਨਹੀਂ ਜਾਂਦਾ, ਪਾਣੀ ਤੋਂ ਬਿਨਾਂ ਖਾਧਾ ਵੀ ਨਹੀਂ ਜਾਂਦਾ, ਐਸਾ ਉਹਦਾ ਸਿਸਟਮ ਹੋ ਗਿਆ। ਪੰਜਵੇਂ ਦਿਨ ਮਹਾਰਾਜ ਕੋਲ ਆ ਗਿਆ ਵੇਲੇ ਨਾਲ ਹੀ। ਮਹਾਰਾਜ ਅੱਗੇ ਹੱਥ ਜੋੜੇ ਬੇਨਤੀਆਂ ਕਰਦਾ। ਸਤਿਗੁਰੂ ਮਹਾਰਾਜ ਜੀ ਕਹਿੰਦੇ ਵੀ ਕਿਵੇਂ ਹੈ ਤੇਰੇ ਹਾਲਾਤ? ਮਹਾਰਾਜ ਜੀ ਕਹਿੰਦੇ ਠੀਕ ਆ। ਮਹਾਰਾਜ ਕਹਿੰਦੇ ਫਿਰ ਹੁਣ ਕਰੀਏ ਆਪਾਂ ਵਿਚਾਰ, ਜਵਾਬ ਦਿਆਂ ਤੈਨੂੰ ਤੇਰੀ ਗੱਲ ਦਾ ਜੋ ਪੁੱਛਿਆ ਸੀ ਚਾਰ ਦਿਨ ਪਹਿਲਾਂ। ਤੇ ਹੱਥ ਜੋੜੇ ਸਤਿਗੁਰੂ ਮਹਾਰਾਜ ਜਵਾਬ ਬਾਅਦ ਚ ਦੇ ਦਿਆ ਜੇ, ਪਹਿਲਾਂ ਮੈਨੂੰ ਕਿਰਪਾ ਕਰੋ ਇੱਕ ਗਲਾਸ ਜਲ ਦਾ ਛਕਵਾ ਦਿਓ। ਸਿੱਖ ਨੂੰ ਕਹਿ ਦਿਓ, ਕਿਸੇ ਨੂੰ ਬੇਨਤੀ ਕਰ ਦਿਓ ਮੈਨੂੰ ਜਲ ਛਕਾ ਦੇਵੇ, ਮੇਰਾ ਸੰਘ ਬੜਾ ਸੁੱਕਿਆ, ਮੇਰਾ ਗਲਾ ਬੜਾ ਸੁੱਕਿਆ, ਮੇਰੇ ਤੋਂ ਤੇ ਇੱਕ ਸ਼ਬਦ ਵੀ ਅੱਗੇ ਹੁਣ ਹੋਰ ਬੋਲਿਆ ਨਹੀਂ ਜਾਣਾ। ਤੇ ਸਾਧ ਸੰਗਤ ਜੀ, ਉਹ ਸਾਡੇ ਸਤਿਗੁਰਾਂ ਕਿੰਨਾ ਸੋਹਣਾ ਸਮਝਾਇਆ। ਮਹਾਰਾਜ ਜੀ ਨੇ ਸੰਗਤ ਨੂੰ ਕਹਿ ਕੇ ਇੱਕ ਗਲਾਸ ਪਾਣੀ ਦਾ ਮੰਗਵਾਇਆ, ਉਹਨੂੰ ਕਿਹਾ ਭਾਈ ਆਹ ਲੈ ਜਲ, ਸਿਰਫ ਮੂੰਹ ਦੇ ਵਿੱਚ ਰੱਖਣਾ ਹੈ, ਅੰਦਰ ਨਹੀਂ ਲੰਘਾਉਣਾ, ਬਾਹਰ ਕੱਢ ਦੇਈਂ ਮੂੰਹ 'ਚ ਪਾ ਕੇ, ਬਾਹਰ ਕੱਢ ਦੇਈਂ ਮੂੰਹ 'ਚ ਪਾ ਕੇ, ਬਾਹਰ ਕੱਢ ਦੇਈਂ, ਅੰਦਰ ਨਹੀਂ ਤੂੰ ਆਪਣੇ ਲਿਜਾਣਾ ਜਲ ਛਕਣਾ, ਇਸ ਤਰੀਕੇ ਦੇ ਨਾਲ ਜੁਗਤੀ ਨਾਲ ਤੂੰ ਕਰ। ਮਹਾਰਾਜ ਇੱਦਾਂ ਕਿੱਦਾਂ ਮਹਾਰਾਜ ਮੇਰੀ ਪਿਆਸ ਬੁਝੇਗੀ, ਛਕਣਾ ਤੇ ਪਏਗਾ। ਮਹਾਰਾਜ ਕਹਿੰਦੇ ਨਹੀਂ। ਉਹਨੇ ਕੀਤਾ ਹੁਕਮ ਮੰਨਿਆ ਮਹਾਰਾਜ ਜੀ ਦਾ, ਇੱਦਾਂ ਹੀ ਮੂੰਹ 'ਚ ਪਾਉਂਦਾ ਪਾਣੀ ਬਾਹਰ ਕੱਢ ਦਿੰਦਾ, ਸਾਰਾ ਗਲਾਸ ਇੱਦਾਂ ਹੀ ਉਹਨੇ ਖਾਲੀ ਕਰਤਾ। ਮਹਾਰਾਜ ਕਹਿੰਦੇ ਹੁਣ ਪਿਆਸ ਬੁਝ ਗਈ ਤੇਰੀ, ਤ੍ਰਿਪਤੀ ਹੋ ਗਈ ਤੇਰੀ? ਕਹਿੰਦਾ ਨਹੀਂ ਮਹਾਰਾਜ, ਕਿਸ ਤਰ੍ਹਾਂ ਤ੍ਰਿਪਤੀ ਹੋਣੀ ਹੈ, ਪਾਣੀ ਮੈਂ ਪੀਤਾ ਤੇ ਹੈ ਨਹੀਂ, ਪਾਣੀ ਮੇਰੇ ਅੰਦਰ ਤੇ ਗਿਆ ਨਹੀਂ, ਮੈਂ ਮੂੰਹ 'ਚ ਹੀ ਕੁਰਲੀ ਕਰਕੇ ਤੇ ਪਾਣੀ ਬਾਹਰ ਕੱਢ ਦਿੱਤਾ, ਮੇਰੇ ਅੰਦਰ ਤੇ ਪਾਣੀ ਗਿਆ ਨਹੀਂ, ਪਿਆਸ ਕਿੱਦਾਂ ਬੁਝਦੀ? ਮਹਾਰਾਜ ਕਹਿੰਦੇ ਹੁਣ ਵੀ ਕੋਈ ਕਸਰ ਰਹਿ ਗਈ ਹੈ ਸਮਝਣ ਵਾਸਤੇ ਜਾਂ ਸਮਝਾ ਦਈਏ?
ਕਿ ਭਾਈ ਗੁਰਬਾਣੀ ਤੂੰ ਕੱਲੀ ਮੂੰਹ 'ਚ ਹੀ ਘੁਮਾਈ ਜਾਂਦਾ, ਬਾਣੀ ਦਾ ਪਾਠ ਅਸੀਂ ਵੀ ਸਾਧ ਸੰਗਤ ਜੀ ਕਰਦੇ ਹਾਂ ਨਾ, ਅੰਦਰ ਤਾਂ ਨਹੀਂ ਨਾ ਸਾਡੇ ਜਾ ਰਿਹਾ। ਜਿਸ ਦਿਨ ਅੰਦਰ ਗਿਆ, ਜਿਵੇਂ ਪਾਣੀ ਸਾਡੇ ਅੰਦਰ ਜਲ ਜਾਂਦਾ, ਸਾਡੀ ਪਿਆਸ ਬੁਝਦੀ ਹੈ, ਸਾਨੂੰ ਸ਼ਕਤੀ ਮਿਲਦੀ, ਬਲ ਮਿਲਦਾ ਹੈ, ਮੂੰਹ 'ਚ ਘੁਮਾ ਕੇ ਕੁਰਲੀ ਕਰਕੇ ਬਾਹਰ ਕੱਢ ਦਈਏ, ਨਹੀਂ ਮਿਲੇਗਾ। ਮਹਾਰਾਜ ਕਹਿੰਦੇ ਭਾਈ ਬਾਣੀ ਤੂੰ ਬੇਸ਼ੱਕ ਪੜ੍ਹਦਾ ਹੈ, ਅੰਮ੍ਰਿਤ ਵੇਲੇ ਤੂੰ ਬੇਸ਼ੱਕ ਉੱਠਦਾ ਹੈ, ਸਿਮਰਨ ਸਾਰਾ ਕੁਝ ਕਰ ਰਿਹਾ ਹੈ, ਪਰ ਉਹ ਗੁਰਬਾਣੀ ਦੇ ਭਾਵਾਂ ਨੂੰ, ਅਰਥਾਂ ਨੂੰ, ਹੁਕਮਾਂ ਨੂੰ ਅਮਲ ਦੇ ਵਿੱਚ ਨਹੀਂ ਲਿਆ ਰਿਹਾ, ਆਪਣੇ ਅੰਦਰ ਨਹੀਂ ਲੈ ਕੇ ਜਾ ਰਿਹਾ। ਜਿਵੇਂ ਪਾਣੀ ਅੰਦਰ ਗਿਆ ਤੇਰੀ ਪਿਆਸ ਬੁੱਝੀ। ਮਹਾਰਾਜ ਕਹਿੰਦੇ ਸਾਧ ਸੰਗਤ ਜੀ ਸੱਚ ਜਾਣਿਓ, ਜਿਸ ਦਿਨ ਗੁਰਬਾਣੀ ਸਾਡੇ ਅੰਦਰ ਆ ਗਈ, ਗੁਰਬਾਣੀ ਹਿਰਦੇ ਵਿੱਚ ਵਸ ਗਈ, ਉਸ ਦਿਨ ਦੁਨੀਆ ਦੀ ਸਾਰੀ ਭੁੱਖ ਪਿਆਸ ਤ੍ਰੇਹ ਸਭ ਮੁੱਕ ਜਾਂਦੀ ਹੈ। ਜਿਹੜੀ ਆਪਾਂ ਬਚਨ ਸਰਵਣ ਕਰ ਰਹੇ ਹਾਂ, ਤ੍ਰਿਸ਼ਨਾ ਬਿਰਲੇ ਕੀ ਹੀ ਬੁੱਝੀ ਹੈ, ਉਹ ਅਸੀਂ ਵਿਰਲਿਆਂ ਵਿੱਚ ਆ ਜਾਵਾਂਗੇ, ਉਹ ਤ੍ਰਿਸ਼ਨਾ ਸਾਡੀ ਬੁੱਝ ਜਾਏਗੀ। ਪਰ ਕਦੋਂ? ਜਦੋਂ ਗੁਰਬਾਣੀ ਸਾਡੇ ਅੰਦਰ ਆਵੇਗੀ, ਜਦੋਂ ਗੁਰਬਾਣੀ ਦਾ ਗਿਆਨ ਸਾਡੇ ਹਿਰਦੇ ਵਿੱਚ ਵਸੇਗਾ। ਮਹਾਰਾਜ ਜੀ ਕਹਿੰਦੇ ਭਾਈ ਬਿਨਾਂ ਨਾਮ ਤੋਂ, ਬਿਨਾਂ ਗਿਆਨ ਤੋਂ ਇਹ ਮਾਇਆ ਜਿਹੜੀ ਹੈ ਬੰਦੇ ਨੂੰ ਭਰਮਾਈ ਜਾਂਦੀ ਹੈ। ਵਿਣ ਸੱਚੇ ਤਨ ਛਾਰ ਛਾਰ ਰਲਾਈਐ। ਛਾਰ ਕਹਿੰਦੇ ਨੇ ਮਿੱਟੀ ਨੂੰ, ਖੇਹ ਨੂੰ, ਸੁਆਹ ਨੂੰ। ਬਿਨਾਂ ਸੱਚੇ ਨਾਮ ਤੋਂ ਮਹਾਰਾਜ ਕਹਿੰਦੇ ਭਾਈ ਇਹ ਜਿਹੜਾ ਤੇਰਾ ਤਨ ਹੈ, ਸਰੀਰ ਹੈ, ਇਹ ਮਿੱਟੀ ਦੇ ਵਿੱਚ ਹੀ ਰਲ ਜਾਣਾ, ਮਿੱਟੀ ਵਿੱਚ ਹੀ ਮਿਲ ਜਾਣਾ ਹੈ। ਹੁਣ ਦੇਖੋ ਕਈ ਐਸੇ, ਮੈਂ ਹਮੇਸ਼ਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ ਲੈਣਾ ਹੁੰਦਾ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀਆਂ ਦਾ ਨਾਮ ਲੈਣਾ ਹੁੰਦਾ ਕਿ ਉਹ ਕਿੱਡੇ ਮਹਾਨ ਹੋਏ ਤੇ ਸਿੱਖ ਨੇ, ਪਰ ਉਹਨਾਂ ਦਾ ਨਾਮ ਦੇਖੋ ਅਸੀਂ ਕਿਸ ਤਰ੍ਹਾਂ ਲੈਂਦੇ ਹਾਂ। ਦੁਨੀਆ ਪੂਜਦੀ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ, ਸਿਰ ਲੱਥ ਯੋਧੇ ਨੇ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ ਸੂਰਮੇ, ਗੁਰੂ ਜੀ ਦੇ ਸੱਚੇ ਸੁੱਚੇ ਸਿੱਖ, ਹਰ ਇੱਕ ਹੁਕਮ ਮੰਨਣ ਵਾਲੇ, ਸਭ ਤੋਂ ਵੱਡੇ ਸੇਵਕ ਗੁਰੂ ਮਹਾਰਾਜ ਜੀ ਦੇ ਹੋਏ ਨੇ। ਹੋਏ ਤਾਂ ਉਹ ਵੀ ਸਿੱਖ ਨੇ ਤੇ ਅਸੀਂ ਵੀ ਸਿੱਖ ਹਾਂ, ਪਰ ਉਹਨਾਂ ਨੇ ਆਪਣਾ ਜੀਵਨ ਦੇਖੋ ਕਿੱਥੇ ਪਹੁੰਚਾ ਲਿਆ। ਗੁਰੂ ਰੂਪ ਹੀ ਬਣ ਗਏ। ਇੰਨਾ ਭਗਤੀ, ਇੰਨਾ ਨਾਮ ਜਪ, ਇੰਨਾ ਪਿਆਰ ਗੁਰੂ ਮਹਾਰਾਜ ਨੂੰ ਕੀਤਾ ਕਿ ਗੁਰੂ ਸਾਹਿਬ ਨੇ ਆਪਣਾ ਇਹ ਵਰਗਾ ਹੀ ਬਣਾ ਲਿਆ, ਆਪਣਾ ਰੂਪ ਹੀ ਬਣਾ ਲਿਆ। ਦੁਨੀਆ ਜਿੰਨਾ ਗੁਰੂ ਮਹਾਰਾਜਾਂ ਦਾ ਸਰਕਾਰ ਸਤਿਕਾਰ ਕਰਦੀ, ਸਤਿਗੁਰਾਂ ਦਾ, ਓਨਾ ਹੀ ਸਤਿਕਾਰ ਉਹਨਾਂ ਗੁਰੂ ਸਿੱਖਾਂ ਦਾ ਵੀ ਅੱਜ ਅਸੀਂ ਕਰਨੇ। ਹੁਣ ਅਸੀਂ ਕਹਿ ਸਕਦੇ ਹਾਂ ਵੀ ਸਾਡੇ ਵਰਗੇ ਤੇ ਅਸੀਂ ਕੋਈ ਹੋ ਗਿਆ, ਮਰ ਗਏ ਤੇ ਮਿੱਟੀ ਵਿੱਚ ਹੀ ਰੁਲ ਜਾਣਾ, ਤੇ ਐਸੇ ਬ੍ਰਹਮ ਗਿਆਨੀ ਨਹੀਂ ਮਿੱਟੀ 'ਚ ਕਦੇ ਰਲਦੇ। ਐਸੇ ਬ੍ਰਹਮ ਗਿਆਨੀ, ਐਸੇ ਮਹਾਂਪੁਰਖ ਉਹ ਨਹੀਂ ਕਦੇ ਸਾਧ ਸੰਗਤ ਜੀ ਮਿੱਟੀ ਦੇ ਵਿੱਚ ਖਪਦੇ, ਉਹ ਤਾਂ ਸਦਾ ਸਦਾ ਲਈ ਅਮਰ ਹੋ ਜਾਂਦੇ ਨੇ, ਸਦਾ ਸਦਾ ਲਈ ਜਾਗਦੇ ਨੇ। ਅੱਜ ਵੀ ਤੁਸੀਂ ਸ਼ਰਧਾ ਨਾਲ, ਭਾਵਨਾ ਨਾਲ ਦਰਬਾਰ ਸਾਹਿਬ ਜਾਓ, ਮੱਥਾ ਟੇਕਦੇ ਹੋ, ਉੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਯਾਦ ਦੇ ਵਿੱਚ ਲੱਗਿਆ ਹੋਇਆ ਨਾ ਮਹਾਰਾਜ ਦੀ ਫੋਟੋ ਹੈ, ਮਹਾਰਾਜ ਦਾ ਪ੍ਰਕਾਸ਼ ਹੈ ਬਾਬਾ ਜੀ ਦੀ, ਤੇ ਉੱਥੇ ਜਾਓ, ਅਰਦਾਸ ਬੇਨਤੀ ਕਰੋ, ਦਰਸ਼ਨ ਕਰੋ, ਉੱਥੇ ਦੇ ਭਾਵ ਮਹਿਸੂਸ ਕਰਿਓ ਵੀ ਇੱਥੇ ਸਾਡੇ ਗੁਰੂ ਸਿੱਖ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਗੁਰੂ ਮਹਾਰਾਜ ਜੀ ਦੇ ਮਾਣ ਸਤਿਕਾਰ ਵਾਸਤੇ ਕਿਤਨੀ ਵੱਡੀ ਸ਼ਹਾਦਤ ਦਿੱਤੀ, ਕੁਰਬਾਨੀ ਦਿੱਤੀ। ਐਸੀ ਦੁਨੀਆ ਤੇ ਹੀ ਕਿਤੇ ਮਿਸਾਲ ਨਹੀਂ ਮਿਲਦੀ।
ਲੋਕ ਆਪਣੇ ਗੁਰਾਂ ਲਈ ਕੁਰਬਾਨ ਹੋਏ ਨੇ, ਦੁਨੀਆ ਕੁਰਬਾਨ ਹੋਈ ਹੈ, ਸਾਰੇ ਸਾਰੇ ਕੁਰਬਾਨ ਹੋਏ ਨੇ, ਬੜਿਆਂ ਨੇ ਦਿੱਤੀਆਂ ਹੋਣਗੀਆਂ, ਪਰ ਜੈਸੀ ਕੁਰਬਾਨੀ, ਜੈਸੀ ਸ਼ਹਾਦਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਨਾ, ਇਹਨਾਂ ਦੇ ਤੁਲ ਕੋਈ ਮਿਸਾਲ ਹੀ ਨਹੀਂ ਹੈ। ਸਿਰ ਲੱਥਣ ਤੋਂ ਬਾਅਦ ਵੀ ਇੰਨਾ ਸਮਾਂ ਲੜਦੇ ਰਹਿਣਾ, ਇਹ ਜਜ਼ਬਾ ਹੁੰਦਾ ਹੈ ਸਾਧ ਸੰਗਤ ਜੀ, ਇਹ ਜਜ਼ਬਾ ਹੁੰਦਾ ਹੈ। ਕਹਿਣ ਵਾਲੇ ਬੜੇ ਕਹਿ ਦਿੰਦੇ ਨੇ ਜੀ ਇਹ ਕਿਵੇਂ ਮੁਸ਼ਕਿਲ, ਇਹ ਕਿਵੇਂ ਮੁਮਕਿਨ ਹੈ, ਹੋ ਨਹੀਂ ਸਕਦਾ ਇਦਾਂ। ਉਹ ਜਜ਼ਬਾ ਤੇ ਪੈਦਾ ਕਰੋ ਸਾਧ ਸੰਗਤ ਜੀ। ਜੇ ਜਜ਼ਬਾ ਹੋਏਗਾ ਨਾ ਤੇ ਮਹਾਰਾਜ ਦੀ ਬਾਣੀ ਕਹਿੰਦੀ ਹੈ ਪ੍ਰਭ ਭਾਵੈ ਬਿਨ ਸਾਸ ਤੇ ਰੱਖੈ। ਉਹ ਤੇ ਸਾਹਾਂ ਤੋਂ ਬਿਨਾਂ ਰੱਖ ਲੈਂਦਾ ਹੈ। ਜਿਹਦੇ ਅੰਦਰ ਜਜ਼ਬਾ ਹੈ, ਜਿਹਦੇ ਅੰਦਰ ਭਗਤੀ ਹੈ, ਸੇਵਾ ਹੈ, ਸਿਮਰਨ ਹੈ, ਬਲ ਹੋਣਾ ਚਾਹੀਦਾ ਹੈ। ਵਾਹਿਗੁਰੂ ਦੀ ਕਿਰਪਾ ਜਿਸ ਤੇ ਹੋ ਜਾਵੇ। ਆਪਾਂ ਕਈ ਵਾਰੀ ਦੇਖਦੇ ਹਾਂ ਕਿੰਨੀਆਂ ਐਸੀਆਂ ਘਟਨਾਵਾਂ ਹੁੰਦੀਆਂ ਨੇ ਜਿੱਥੇ ਕਈ ਆਪਾਂ ਕਹਿੰਦੇ ਹਾਂ ਵੀ ਫਲਾਣੀ ਥਾਂ ਐਕਸੀਡੈਂਟ ਹੋਇਆ ਜੀ, ਉੱਥੇ ਇੰਨੇ ਖਤਮ ਹੋ ਗਏ ਤੇ ਉਹਦੇ ਵਿੱਚੋਂ ਇੱਕ ਬਚ ਗਿਆ। ਹੋ ਜਾਂਦਾ ਨਾ ਕਈ ਵਾਰੀ। ਉਹ ਇੱਕ ਕਿਵੇਂ ਬਚਦਾ ਹੈ, ਉਹ ਇੱਕ ਕਿਉਂ ਬਚਦਾ ਹੈ? ਉਹਦੇ ਸਵਾਸ ਨੇ ਉਹਦੀ ਉੱਥੇ ਨਹੀਂ ਲਿਖੀ, ਉਹਨੂੰ ਬਚਾਉਣਾ ਸੀ ਵਾਹਿਗੁਰੂ ਨੇ। ਆ ਥੋੜਾ ਸਮਾਂ ਪਹਿਲਾਂ ਸਮਾਣੇ ਦੇ ਇਲਾਕੇ ਦੇ ਵਿੱਚ ਇੱਕ ਬੱਸ ਬੱਚਿਆਂ ਦੀ, ਛੋਟੇ ਬੱਚਿਆਂ ਦੀ ਸਕੂਲ ਬੱਸ ਦਾ ਐਕਸੀਡੈਂਟ ਹੋਇਆ, ਦੋ ਤਿੰਨ ਦਿਨ ਪਹਿਲਾਂ ਦੀ ਗੱਲ ਸੁਣੀ ਹੋਏਗੀ ਆਪ ਜੀ ਨੇ। ਤੇ ਬੜੀ ਹੀ ਮੰਦਭਾਗੀ ਉਹ ਉੱਥੇ ਘਟਨਾ ਵਾਪਰੀ, ਪਰ ਓਨਾ ਹੀ ਸਮਾਂ ਸੀ ਉਹਨਾਂ ਬੱਚਿਆਂ ਦਾ, ਓਨੇ ਹੀ ਸਵਾਸ ਸਨ, ਇਕੱਠਿਆਂ ਦਾ ਹੀ ਇਸ ਤਰ੍ਹਾਂ ਹੋਣਾ ਸੀ। ਤੇ ਉਹ ਬੜੀ ਭਿਆਨਕ ਦੁਰਘਟਨਾ ਉੱਥੇ ਹੋ ਗਈ ਤੇ ਜਿਸ ਦੇ ਕਾਰਨ ਕਈ ਬੱਚੇ ਉੱਥੇ ਖਤਮ ਹੋ ਗਏ ਮੌਕੇ ਤੇ ਹੀ। ਤਿੰਨ ਬੱਚੇ ਦੱਸੇ ਜਾਂਦੇ ਨੇ ਸਿਰਫ ਭਰੀ ਭਰੀ ਬੱਸ ਵਿੱਚੋਂ, ਗੱਡੀ ਚੋਂ ਤਿੰਨ ਬੱਚੇ ਬਚੇ ਬਸ, ਬਾਕੀ ਖਤਮ ਹੋ ਗਏ। ਉਹ ਵਾਹਿਗੁਰੂ ਨੇ ਰੱਖਣਾ ਸੀ, ਉਹਨਾਂ ਨੂੰ ਹੀ ਰੱਖਣਾ ਸੀ, ਬਿਧ ਬਣਨੀ ਸੀ, ਹੋਣੀ ਸੀ। ਜੇ ਕੋਈ ਆਖੇ ਨਾ ਮੈਂ ਟਾਲ ਦਿੰਦਾ, ਜੇ ਪਤਾ ਹੁੰਦਾ ਇਦਾਂ ਕਰ ਦਿੰਦੇ, ਮਾਪੇ ਹੁਣ ਵਿਚਾਰੇ ਦੁੱਖ ਤੇ ਨਹੀਂ ਨਾ ਬਰਦਾਸ਼ਤ ਹੁੰਦਾ। ਮਾਪੇ ਕਹਿੰਦੇ ਪਤਾ ਹੁੰਦਾ ਨਾ ਭੇਜਦੇ। ਕੋਈ ਕਹਿ ਰਿਹਾ ਮੇਰਾ ਬੱਚਾ ਅੱਜ ਕਹਿ ਰਿਹਾ ਸੀ ਵੀ ਮੈਂ ਮਾਂ ਨਹੀਂ ਜਾਣਾ ਅੱਜ। ਬੱਚੇ ਕਹਿੰਦੇ ਹੁੰਦੇ ਕਈ ਵਾਰੀ ਕਿ ਮੈਂ ਨਹੀਂ ਜਾਣਾ ਅੱਜ, ਮੈਂ ਅੱਜ ਪੜ੍ਹਨਾ ਨਹੀਂ, ਮੈਂ ਅੱਜ ਖੇਡਣਾ, ਮੈਂ ਘਰ ਰਹਿਣਾ। ਤੇ ਮਾਂ ਪਿਓ ਤੇ ਭਲੇ ਲਈ ਭੇਜਦੇ ਨੇ। ਤੇ ਹੁਣ ਸਾਧ ਸੰਗਤ ਜੀ ਸਾਰੀ ਜ਼ਿੰਦਗੀ ਉਹ ਮਾਂ ਪਿਓ ਕੀ ਸੋਚੇਗਾ ਜਿਨ੍ਹਾਂ ਨੇ ਜਿੱਦ ਨਾਲ ਧੱਕੇ ਕਰਕੇ ਭੇਜਤਾ ਵੀ ਨਹੀਂ ਨਹੀਂ ਬੱਚੇ ਤੂੰ ਜਾ, ਕੋਈ ਗੱਲ ਨਹੀਂ, ਪੜ੍ਹ ਕੇ ਆ, ਛੇਤੀ ਆ ਜਾਈਂ, ਜਾਂ ਕਿਸੇ ਬਹਾਨੇ ਭੇਜਤਾ। ਤੇ ਉਹ ਐਸਾ ਭੇਜਿਆ, ਮੁੜ ਕੇ ਆਇਆ ਹੀ ਨਹੀਂ, ਮੁੜ ਕੇ ਵਾਪਸ ਹੀ ਨਹੀਂ ਆਇਆ। ਤੇ ਸਾਧ ਸੰਗਤ ਜੋ ਸਾਰੀ ਜ਼ਿੰਦਗੀ ਇਸੇ ਸੋਚ ਵਿੱਚ ਰਹਿਣਗੇ ਕਿ ਮੈਂ ਕਿਉਂ ਬੱਚੇ ਨੂੰ ਭੇਜਿਆ, ਮੈਂ ਨਾ ਭੇਜਦੀ, ਮੈਨੂੰ ਕਹਿੰਦਾ ਸੀ ਮਾਂ ਮੈਂ ਨਹੀਂ ਜਾਣਾ। ਇਹ ਬੜੇ ਵੱਡੇ ਦੁਨੀਆ ਦੇ ਦੁੱਖ ਨੇ। ਅਸੀਂ ਤੇ ਸਾਧ ਸੰਗਤ ਜੀ ਉਹ ਆਪਣੇ ਦੁੱਖਾਂ ਨੂੰ ਹੀ ਲਈ ਬੈਠੇ ਹਾਂ ਵੀ ਮੇਰੀ ਨੌਕਰੀ ਨਹੀਂ ਲੱਗ ਰਹੀ, ਮੇਰਾ ਵੀਜ਼ਾ ਨਹੀਂ ਲੱਗ ਰਿਹਾ, ਮੇਰੇ ਕੋਲ ਗੱਡੀ ਨਹੀਂ ਜੁੜ ਰਹੀ, ਮੈਨੂੰ ਜੇ ਗੱਡੀ ਹੈ ਤੇ ਮੈਨੂੰ ਵੱਡੀ ਨਹੀਂ ਜੁੜ ਰਹੀ, ਮੇਰਾ ਘਰ ਨਹੀਂ, ਮੇਰਾ ਆਹ ਨਹੀਂ। ਸਾਧ ਸੰਗਤ ਜੀ ਇਸ ਤੋਂ ਵੱਡੇ ਵੀ ਦੁਨੀਆ 'ਚ ਬੜੇ ਦੁੱਖ ਨੇ। ਸ਼ੁਕਰ ਕਰੀਏ, ਸਦਾ ਸ਼ੁਕਰ ਕਰਿਆ ਕਰੀਏ, ਸਤਿਗੁਰੂ ਜੀ ਤੁਸੀਂ ਜੋ ਔਰ ਜਿੰਨਾ ਸਾਨੂੰ ਦਿੱਤਾ ਹੈ ਨਾ, ਨੇ ਬਹੁਤ ਦਿੱਤਾ ਹੈ ਸਤਿਗੁਰੂ ਦਾਤਾ ਜੀ, ਤੁਹਾਡਾ ਸ਼ੁਕਰ ਸ਼ੁਕਰ ਹੈ। ਘਰ ਦਿੱਤਾ ਹੈ, ਪਰਿਵਾਰ ਦਿੱਤੇ, ਧੀਆਂ ਪੁੱਤ ਦਿੱਤੇ ਨੇ, ਸ਼ੁਕਰ ਹੈ ਤੁਹਾਡਾ ਇਹ ਸਰੀਰ ਦਿੱਤਾ, ਚੱਲ ਫਿਰ ਖਾ ਪੀ ਰਹੇ ਹਾਂ। ਤੇ ਸਾਧ ਸੰਗਤ ਜੀਓ, ਮੈਂ ਬੇਨਤੀ ਕਰਦਾ, ਜਿੰਨਾ ਵੀ ਮਰਜ਼ੀ ਵੱਡਾ ਦੁੱਖ ਹੋਵੇ, ਜਿੰਨਾ ਵੀ ਮਰਜ਼ੀ ਵੱਡਾ ਦੁੱਖ ਹੋਵੇ, ਚਾਹੇ ਉਹ ਤੁਹਾਡੇ ਪਰਸਨਲ ਸਰੀਰ ਦਾ ਜਾਂ ਫਿਰ ਆ ਵਿਛੋੜੇ ਦਾ ਦੁੱਖ ਹੈ, ਕੋਈ ਪ੍ਰਾਣੀ ਚਲਿਆ ਜਾਏ ਬੰਦਾ ਸਾਰੀ ਉਮਰ ਝੁਰਦਾ ਰਹਿੰਦਾ, ਇਹ ਵੀ ਬੜਾ ਵੱਡਾ ਦੁੱਖ ਹੈ। ਚਾਹੇ ਇਹ ਦੁੱਖ ਹੈ, ਚਾਹੇ ਸਰੀਰ ਦਾ, ਚਾਹੇ ਮਾਨਸਿਕ ਹੈ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਦੁੱਖ ਰੋਗ ਹੈ ਨਾ, ਗੁਰੂ ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ ਸਰਬ ਰੋਗ ਕਾ ਔਖਦ ਨਾਮ। ਭਾਈ ਨਾਮ ਨਾਲ ਜੁੜ ਜਾਓ, ਸਿਮਰਨ ਨਾਲ ਜੁੜ ਜਾਓ, ਸੱਚ ਨਾਲ ਜੁੜ ਜਾਓ। ਜੋ ਸ਼ਬਦ ਦੀ ਅਸੀਂ ਵਿਚਾਰ ਕਰ ਰਹੇ ਹਾਂ, ਇਹਦੇ ਨਾਲ ਜੇ ਅਸੀਂ ਸਾਧ ਸੰਗਤ ਜੀ ਜੁੜ ਗਏ, ਸਾਰੇ ਰੋਗਾਂ ਦੀ ਦਵਾਈ ਹੀ ਇਹ ਬਣ ਜਾਣੀ ਹੈ ਸਾਡੀ। ਸਾਰੇ ਦੁੱਖ, ਸਾਰੇ ਰੋਗ, ਸਾਰੇ ਵਿਘਨ ਗੁਰੂ ਮਹਾਰਾਜ ਜੀ ਦੀ ਬਾਣੀ ਦਾ ਇੱਕ ਨਾਮ ਹੈ ਜੋ ਨਾਸ਼ ਕਰ ਦਿੰਦਾ ਹੈ। ਮਹਾਰਾਜ ਕਹਿੰਦੇ ਵਿਣ ਸੱਚੇ ਸਭ ਭੁੱਖ ਜੇ ਪੈਜੈ ਖਾਈਐ। ਆਪਾਂ ਆਮ ਕਰਕੇ ਕਹਿੰਦੇ ਆ ਨਾ, ਬੰਦਾ ਪੇਟ ਤੇ ਭਰ ਜਾਂਦਾ, ਨੀਤ ਨਹੀਂ ਭਰਦੀ, ਪ੍ਰਸ਼ਾਦਾ ਖਾਂਦੇ ਆ, ਪੇਟ ਭਰ ਜਾਂਦਾ ਬੰਦੇ ਦਾ, ਪਰ ਬੰਦੇ ਦੀ ਨੀਤ ਕਈ ਵਾਰੀ ਐਸੀ ਹੁੰਦੀ ਵੀ ਹੋਰ ਖਾ ਲਾਂ, ਸਵਾਦ ਬਣਿਆ ਜਾਂ ਕਿਸ ਤਰ੍ਹਾਂ, ਆਮ ਜਿਹੀ ਗੱਲ ਹੈ। ਬੰਦਾ ਪਹਿਨਦਾ, ਕੱਪੜੇ ਪਹਿਨਦਾ, ਇੱਕ ਵਾਰੀ ਪਾ ਲਏ ਉਹਨੂੰ ਹੁੰਦਾ ਵੀ ਹੋਰ ਵਧੀਆ ਪਾਵਾਂ, ਹੋਰ ਵਧੀਆ ਪਾਵਾਂ, ਹੋਰ ਵਧੀਆ ਪਾਵਾਂ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਸੁਣਿਓ, ਵਿਣ ਸੱਚੇ ਸਭ ਭੁੱਖ ਜੇ ਪੈਜੈ ਖਾਈਐ। ਭਾਈ ਜੇ ਤੇਰੇ ਕੋਲ ਸੱਚ ਨਹੀਂ ਨਾ, ਸੱਚਾਈ ਦਾ ਨਾਮ ਨਹੀਂ, ਤੂੰ ਜਿੰਨਾ ਮਰਜ਼ੀ ਖਾ ਲੈ, ਜਿੰਨਾ ਮਰਜ਼ੀ ਪਹਿਨ ਲੈ, ਰੱਜ ਰੱਜ ਕੇ ਵੀ ਖਾਏਗਾ ਨਾ ਤੇ ਤੂੰ ਭੁੱਖਾ ਹੀ ਰਹੇਗਾ। ਤੇਰੇ ਜੀਵਨ ਵਿੱਚ ਭੁੱਖ ਹੀ ਰਹਿਣੀ ਹੈ। ਪਿਛਲੇ ਪਿਛਲੇ ਸ਼ਲੋਕ ਵਿੱਚ ਵੀ ਸਤਿਗੁਰੂ ਮਹਾਰਾਜ ਜੀਆਂ ਨੇ ਬਚਨ ਕੀਤਾ ਸੀ, ਭੁੱਖਿਆਂ ਭੁੱਖ ਨਾ ਉਤਰੈ, ਗੱਲੀਂ ਭੁੱਖ ਨਾ ਜਾਏ। ਭਾਈ ਭੁੱਖਾ ਬੰਦਾ ਜਿਹਦੀ ਨੀਅਤ ਭੁੱਖੀ ਹੈ, ਉਹਦੀ ਕਦੇ ਭੁੱਖ ਨਹੀਂ ਉਤਰ ਸਕਦੀ। ਜਿੰਨੀਆਂ ਮਰਜ਼ੀ ਉਹ ਗੱਲਾਂ ਉਹਦੇ ਨਾਲ ਕਰੀ ਜਾਓ, ਜਿੰਨਾ ਮਰਜ਼ੀ ਉਹਨੂੰ ਸਮਝਾਈ ਜਾਓ, ਭੁੱਖਾ ਹੈ, ਉਹਦਾ ਅੰਦਰ ਖਾਲੀ ਖੋਖਲਾ ਪਿਆ, ਉਹ ਨਾਮ ਤੋਂ ਬਿਨਾਂ ਭਰਿਆ ਹੀ ਨਹੀਂ ਜਾਣਾ। ਸਿਮਰਨ ਤੋਂ ਬਿਨਾਂ, ਗੁਰਬਾਣੀ ਤੋਂ ਬਿਨਾਂ ਉਹਦਾ ਅੰਦਰ ਭਰਿਆ ਨਹੀਂ ਜਾ ਸਕਦਾ। ਮਹਾਰਾਜ ਜੀ ਨੇ ਜਪਜੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਵੀ ਕਿਹਾ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਿਸ ਸਿਆਣਪਾ ਲੱਖ ਹੋਹੇ ਤਾਂ ਇੱਕ ਨਾ ਚੱਲੈ ਨਾਲ, ਕੋਈ ਨਾਲ ਨਹੀਂ ਚੱਲਦੀ। ਮਹਾਰਾਜ ਜੀ ਦੇ ਪੂਰਾ ਇਹ ਪੌੜੀ ਜਿਹੜੀ ਹੈ ਬੜੀ ਬਾਕਮਾਲ ਹੈ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ।
ਕਿੰਨੀ ਸੱਚਾਈ ਮਹਾਰਾਜ ਜੀਆਂ ਨੇ ਬਿਆਨ ਕਰ ਦਿੱਤੀ। ਸਾਡੀ ਗੁਰਬਾਣੀ ਨੂੰ ਤੁਸੀਂ ਛੋਟਾ ਨਾ ਸਮਝੋ, ਆਮ ਨਾ ਸਮਝੋ। ਬੜਾ ਕਈ ਵਾਰੀ ਦੁੱਖ ਹੁੰਦਾ ਹੈ, ਅਸੀਂ ਥੋੜਾ ਜਿਹਾ ਗੁਰਬਾਣੀ ਨੂੰ ਕਈ ਪੜ੍ਹ ਕੇ ਬਿਨਾਂ ਸਮਝੇ, ਬਿਨਾਂ ਸੋਚੇ, ਬਿਨਾਂ ਭਾਵਾਂ ਨੂੰ ਜਾਣੇ ਕਹਿੰਦੇ ਨਹੀਂ ਤੇ ਗੁਰਬਾਣੀ ਤੇ ਨਹੀਂ ਜੀ, ਗੁਰਬਾਣੀ 'ਚ ਨਹੀਂ ਬਲ, ਹੋਰ ਬੜੇ ਕੁਝ ਹੈ ਗੁਰਬਾ ਬਲਸ਼ਾਲੀ ਜਿਹੜਾ ਉਹ ਵਹਿਮਾਂ ਭਰਮਾਂ ਪਖੰਡਾਂ ਜਾਦੂ ਟੂਣਿਆਂ ਇਹਨਾਂ ਨੂੰ ਵੱਡਾ ਸਮਝਦੇ ਨੇ। ਬਿਨਾਂ ਗੁਰਬਾਣੀ ਨੂੰ ਕਮਾਏ ਅਸੀਂ ਇਹ ਸਟੇਟਮੈਂਟ ਨਹੀਂ ਦੇ ਸਕਦੇ। ਗੁਰਬਾਣੀ ਕਮਾਈ ਨਹੀਂ, ਜੇ ਕਮਾਈ ਹੋਵੇ ਨਾ ਫਿਰ ਤੇ ਅਵਸਥਾ ਹੀ ਬੜੀ ਹੋਰ ਹੋ ਜਾਂਦੀ ਹੈ, ਫਿਰ ਤੇ ਅਵਸਥਾ ਹੀ ਬੜੀ ਉੱਚੀ ਹੋ ਜਾਂਦੀ ਹੈ। ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਗੱਲ ਸਾਧ ਸੰਗਤ ਜੀ ਉਹ ਯਾਦ ਰੱਖਿਓ, ਇਹ ਗੱਲ ਹਮੇਸ਼ਾ ਚੇਤੇ ਇੱਕ ਸਿੱਖ ਨੂੰ ਤੇ ਖਾਸ ਕਰ ਯਾਦ ਰੱਖਣੀ ਚਾਹੀਦੀ ਹੈ। ਤੁਹਾਡੀ ਜ਼ਿੰਦਗੀ ਵਿੱਚ ਜਿੱਡੇ ਮਰਜ਼ੀ ਵੱਡੇ ਦੁੱਖ ਆ ਜਾਣ, ਜਿੰਨੀਆਂ ਵੱਡੀ ਮਰਜ਼ੀ ਪਰੇਸ਼ਾਨੀਆਂ ਆ ਜਾਣ, ਜਿੰਨਾ ਮਰਜ਼ੀ ਵੱਡਾ ਸੰਕਟ ਆ ਜਾਏ, ਬਿਜ਼ਨਸ ਡਾਵਾਂ ਡੋਲ ਹੋ ਜਾਏ, ਘਰ ਦਾ ਸਾਰਾ ਕੁਝ ਖਲਾਰਾ ਪੈ ਜਾਏ, ਜੋ ਮਰਜ਼ੀ ਹੋ ਜਾਏ, ਇੱਕ ਗੱਲ ਹਮੇਸ਼ਾ ਯਾਦ ਰੱਖਿਓ ਵੀ ਇੱਕ ਵਾਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੇ ਵੀ, ਇਹ ਮੇਰੇ ਗੁਰੂ ਸਾਹਿਬ ਤੇ ਵੀ ਸਮਾਂ ਆਇਆ, ਉਹਨਾਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਪਹਿਲਾਂ ਦੋ ਸਾਹਿਬਜ਼ਾਦੇ ਸ਼ਹੀਦ ਹੋਏ, ਫਿਰ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ, ਫਿਰ ਮਾਤਾ ਗੁਜਰ ਕੌਰ ਜੀ ਸ਼ਹੀਦ ਹੋਏ। ਅਨੰਦਪੁਰ ਸਾਹਿਬ ਦਾ ਕਿਲ੍ਹਾ ਖੁੱਸ ਗਿਆ। ਫੌਜਾਂ, ਗ੍ਰੰਥ, ਕਿੰਨੇ ਗ੍ਰੰਥ ਲਿਖੇ ਸਨ ਮਹਾਰਾਜ ਜੀਆਂ ਨੇ, ਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਜੀਆਂ ਨੇ। ਅੱਜ ਵੀ ਦਸਵੇਂ ਪਿਤਾ ਦੀ ਬਾਣੀ ਜਦੋਂ ਪੜ੍ਹਦੇ ਆ ਨਾ ਤੇ ਰੌਂਗਟੇ ਖੜੇ ਹੋ ਜਾਂਦੇ ਨੇ। ਜਾਪ ਸਾਹਿਬ ਜੀ ਦੀ ਬਾਣੀ ਪੜ੍ਹੋ ਕਦੇ ਮਨ ਲਾ ਕੇ, ਆਪਾਂ ਤੇ ਪੜ੍ਹ ਕੇ ਅੱਗੇ ਨਿਕਲ ਜਾਂਦੇ ਆ ਨਾ, ਪੜ੍ਹ ਕੇ ਚਲੋ ਜੀ ਹੋ ਗਿਆ ਪਾਠ, ਜਾਪ ਸਾਹਿਬ ਦਾ ਕਰ ਲਿਆ ਜੀ, ਚੌਪਈ ਸਾਹਿਬ ਦਾ ਕਰ ਲਿਆ ਜੀ ਪਾਠ। ਜਾਪ ਸਾਹਿਬ ਨੂੰ ਕਦੀ ਇੱਕ ਇੱਕ ਨੁਕਤੇ ਨੂੰ ਸਮਝ ਕੇ ਦੇਖਿਓ। ਮਹਾਰਾਜ ਜੀ ਜਦੋਂ ਬਾਣੀ ਦਾ ਪਾਠ ਰਚਿਆ, ਪਹਿਲਾਂ ਮਹਾਰਾਜ ਨੇ ਦਸ ਵਾਰ ਵਾਹਿਗੁਰੂ ਦਾ ਨਾਂ ਲਿਆ, ਥੋੜਾ ਹੈ, ਸੌ ਵਾਰ ਲਿਆ, ਥੋੜਾ ਹੈ, ਹਜ਼ਾਰ ਵਾਰ ਨਾਮ ਲਿਆ, ਤੇ ਇੱਕ ਨਾਮ ਨਹੀਂ ਹਜ਼ਾਰਾਂ ਨਾਮ ਲਏ ਵੱਖਰੇ ਵੱਖਰੇ। ਪੜ੍ਹੋ ਜਾਪ ਸਾਹਿਬ ਜੀ ਦੀ ਬਾਣੀ ਦੇ ਵਿੱਚ ਪਤਾ ਲੱਗੇਗਾ ਕਿੰਨੇ ਨਾਮ ਮਹਾਰਾਜ ਨੇ ਉਸ ਪਰਮਾਤਮਾ ਦੇ ਵਾਹਿਗੁਰੂ ਦੇ ਲਏ ਹਨ, ਦੱਸੇ ਹਨ। ਕਦੇ ਦੇਖ ਲਿਓ ਮਹਾਰਾਜ ਜੀ ਦੇ ਜੀਵਨ ਵੱਲ ਵੀ ਸਤਿਗੁਰਾਂ ਨੇ ਕਿੰਨੇ ਦੁੱਖ ਹੰਢਾਏ ਨੇ, ਫਿਰ ਆਪਣੇ ਵੱਲ ਝਾਤੀ ਮਾਰ ਲਿਓ ਵੀ ਕੀ ਉਹਨਾਂ ਦੇ ਬਰਾਬਰ ਮੇਰੇ ਦੁੱਖ ਹੈਗੇ ਨੇ। ਛੋਟਾ ਜਿਹਾ ਦੁੱਖ ਲੱਗੇਗਾ ਮੇਰੇ ਸਤਿਗੁਰੂ ਮਹਾਰਾਜ ਜੀ ਦੇ ਬਰਾਬਰ, ਜਿੰਨੇ ਸਾਡੇ ਸਤਿਗੁਰਾਂ ਨੇ ਆਪਣੇ ਤਨ ਦੇਹੀ ਤੇ ਹੰਢਾ ਕੇ। ਕਿਉਂ? ਕਿਉਂਕਿ ਇਸੇ ਕਰਕੇ ਵੀ ਜਿਹੜੇ ਸਾਡੇ ਸਿੱਖ ਨੇ ਆਉਣ ਵਾਲੇ ਸਮੇਂ 'ਚ ਜਿੰਨਾ ਸਤਿਗੁਰੂ ਨਹੀਂ ਤੇ ਸਤਿਗੁਰੂ ਜੀ ਟਾਲ ਸਕਦੇ ਸਨ ਸਾਰਾ ਕੁਝ। ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਬੈਠਣ ਦੀ ਲੋੜ ਹੀ ਨਹੀਂ ਸੀ, ਮਹਾਰਾਜ ਇੱਕ ਬਚਨ ਕਰਦੇ ਜ਼ਾਲਮਾਂ ਦਾ ਨਾਸ਼ ਹੋ ਜਾਂਦਾ। ਦਸਵੇਂ ਗੁਰੂ ਮਹਾਰਾਜ ਇੱਕ ਤੀਰ ਹੀ ਮਹਾਰਾਜ ਨੂੰ ਐਸਾ ਛੱਡਣ ਦੀ ਲੋੜ ਸੀ, ਸਾਰੇ ਤੁਰਕਾਂ ਦਾ ਨਾਸ਼ ਹੋ ਜਾਂਦਾ। ਤੇ ਸਾਧ ਸੰਗਤ ਜੀ ਉੱਪਰ ਕਿਉਂ ਮਹਾਰਾਜ ਨੇ ਕਰਾਮਾਤ ਨਹੀਂ ਦਿਖਾਈ? ਕਿਉਂ ਸਤਿਗੁਰੂ ਮਹਾਰਾਜ ਜੀ ਸਾਰੇ ਦੁਨਿਆਵੀ ਦੁੱਖਾਂ ਨੂੰ ਆਪਣੇ ਤਨ ਤੇ ਹੰਢਾਇਆ? ਤਾਂ ਕਿ ਸਾਡੇ ਆਉਣ ਵਾਲੇ ਸਿੱਖ ਬਲੀ ਰਹਿਣ, ਤਾਕਤਵਰ ਰਹਿਣ, ਉਹਨਾਂ ਦਾ ਮਨ ਹੌਲਾ ਨਾ ਪਏ, ਦੁੱਖਾਂ ਤੋਂ ਡਰਨ ਨਾ, ਦੁੱਖਾਂ ਤੋਂ ਘਬਰਾਉਣ ਨਾ, ਤਗੜੇ ਹੋ ਕੇ ਉਸ ਦਾ ਸਾਹਮਣਾ ਕਰਨ।
ਇਹ ਸਾਡੇ ਸਤਿਗੁਰਾਂ ਨੇ ਸਾਨੂੰ ਸਿਖਾਇਆ ਹੈ। ਇਹ ਭੁੱਖ ਵਿਕਾਰਾਂ ਦੀ, ਨਾਮ ਦੀ ਸਦਾ ਲੱਗੀ ਰਹੇਗੀ ਜੇ ਸਾਡੇ ਕੋਲ ਨਾਮ ਨਹੀਂ ਹੈ। ਜੇ ਨਾਮ ਹੈ ਫਿਰ ਉਤਰ ਜਾਏਗੀ। ਮਹਾਰਾਜ ਕਹਿੰਦੇ ਵਿਣ ਸੱਚੇ ਦਰਬਾਰ ਕੂੜ ਨਾ ਪਾਈਐ। ਬਿਨਾਂ ਉਸ ਸੱਚੇ ਪਰਮਾਤਮਾ ਦੇ ਦਰਬਾਰ ਤੋਂ ਕੂੜ ਪਾਵਾਂਗੇ ਜੇ ਉਹਦੀ ਦਰਗਾਹ ਚਾਂ, ਫਿਰ ਇਸ ਚੀਜ਼ ਤੋਂ ਅਸੀਂ ਬਚ ਜਾਵਾਂਗੇ। ਕੂੜੈ ਲਾਲਚ ਲੱਗ ਮਹਿਲ ਖੁਆਈਐ। ਕੂੜ ਦੇ ਲਾਲਚ ਵਿੱਚ ਲੱਗ ਕੇ, ਝੂਠ ਦੇ ਲਾਲਚ ਦੇ ਵਿੱਚ ਲੱਗ ਕੇ ਅਸੀਂ ਸਾਧ ਸੰਗਤ ਜੀ ਹਮੇਸ਼ਾ ਖੁਆਰ ਹੋਵਾਂਗੇ। ਸਤਿਗੁਰੂ ਮਹਾਰਾਜ ਜੀ ਅਖੀਰਲੀ ਪੰਕਤੀ ਵਿੱਚ ਬਚਨ ਕਰਦੇ ਨੇ, ਸਭ ਜਗ ਠੱਗਿਓ ਠੱਗ ਆਈਐ ਜਾਈਐ, ਤਨ ਮੈਂ ਤ੍ਰਿਸ਼ਨਾ ਅੱਗ ਸ਼ਬਦ ਬੁਝਾਈਐ। ਭਾਈ ਸਾਰਾ ਜੱਗ ਇਸ ਕੂੜ ਨੇ ਠੱਗਿਆ ਹੋਇਆ, ਝੂਠ ਨੇ ਠੱਗਿਆ ਹੋਇਆ, ਇਹਦੇ ਵਿੱਚ ਹੀ ਆਵਾਗਮਨ ਜਨਮ ਮਰਨ ਦੁਨੀਆ ਦਾ ਚੱਲ ਰਿਹਾ ਹੈ। ਤਨ ਮੈਂ ਤ੍ਰਿਸ਼ਨਾ ਅੱਗ, ਤੇ ਇਸ ਤਨ ਦੇ ਵਿੱਚ ਜਿਹੜੀ ਤ੍ਰਿਸ਼ਨਾ ਦੀ ਅੱਗ ਬਲ ਰਹੀ ਹੈ ਨਾ, ਬੜੀ ਭਿਆਨਕ ਹੈ। ਸ਼ਬਦ ਬੁਝਾਈਐ, ਗੁਰੂ ਦਾ ਸ਼ਬਦ ਹੀ ਇਸ ਤ੍ਰਿਸ਼ਨਾ ਦੀ ਅੱਗ ਨੂੰ ਬੁਝਾ ਸਕਦਾ ਹੈ। ਸੋ ਸਾਧ ਸੰਗਤ ਜੀਓ, ਉੱਨੀ ਵਾਰਾਂ ਅੱਜ ਦੀ ਕਥਾ ਤੱਕ ਆਪਾਂ ਸੰਪੂਰਨ ਕੀਤੀਆਂ ਹਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰੂ ਮਹਾਰਾਜ ਕਿਰਪਾ ਕਰਨ। ਆਪ ਜੀ ਜਾਣਦੇ ਹੋ ਜਿਸ ਤਰ੍ਹਾਂ ਦਾ ਮਾਹੌਲ ਅੱਜ ਕੱਲ੍ਹ ਬਣਿਆ ਹੋਇਆ ਹੈ, ਸਾਵਧਾਨੀ ਵਰਤੋ, ਜੋ ਪ੍ਰਸ਼ਾਸਨ ਦੇ ਹੁਕਮ ਨੇ ਉਹਨਾਂ ਨੂੰ ਮੰਨੋ, ਪ੍ਰਵਾਨ ਕਰੋ। ਜਿਵੇਂ ਕਿ ਲਾਈਟਾਂ ਵਗੈਰਾ ਰਾਤ ਨੂੰ ਬੰਦ ਕਰਨ ਦੇ ਹੁਕਮ ਹੁੰਦੇ ਨੇ, ਉਹਨਾਂ ਨੂੰ ਪ੍ਰਵਾਨ ਕਰੋ, ਕਿਉਂਕਿ ਸਿੱਖ ਸਮੇਂ ਦੇ ਹਿਸਾਬ ਦੇ ਨਾਲ ਹੀ ਢਲ ਜਾਂਦਾ। ਜਿਸ ਤਰ੍ਹਾਂ ਦਾ ਸਮਾਂ ਹੋਵੇ ਉਸ ਹਿਸਾਬ ਨਾਲ ਸਾਨੂੰ ਚੱਲਣਾ ਚਾਹੀਦਾ ਹੈ। ਦਰਬਾਰ ਸਾਹਿਬ ਜੀ ਵੀ ਆਪ ਜੀ ਦੇਖਦੇ ਹੋ। ਫਿਰ ਨਾ ਮੈਂ ਸੋਚ ਰਿਹਾ ਸੀ ਕਿ ਕਈ ਵਾਰੀ ਕਈ ਕਹਿ ਦਿੰਦੇ ਨੇ ਸਾਨੂੰ ਖਾਲਿਸਤਾਨੀ ਨੇ ਜੀ, ਇਹ ਇਹ ਇਸ ਤਰ੍ਹਾਂ ਕਰਦੇ ਨੇ ਜੀ, ਇਸ ਤਰ੍ਹਾਂ ਕਰਦੇ ਨੇ। ਤੇ ਅੱਜ ਮੈਂ ਕਹਿੰਦਾ ਦਰਬਾਰ ਸਾਹਿਬ ਏਡੀ ਵੱਡੀ ਮਿਸਾਲ ਦੁਨੀਆ ਤੇ ਕਦੇ ਨਹੀਂ ਹੋ ਸਕਦੀ ਵੀ ਗੁਰੂ ਘਰ ਦੀਆਂ ਲਾਈਟਾਂ ਤੱਕ ਬੰਦ ਕਰ ਦਿੱਤੀਆਂ ਗੁਰੂ ਰਾਮਦਾਸ ਦੇ ਦਰ ਤੇ। ਏਦੂੰ ਵੱਡਾ ਸਿੱਖ ਕੀ ਸਬੂਤ ਦੇਣ ਵੀ ਅਸੀਂ ਨਾਲ ਆ, ਸਾਨੂੰ ਵੀ ਬਰਾਬਰ ਦਾ ਦੁੱਖ ਹੈ, ਅਸੀਂ ਕੋਈ ਬੇਗਾਨੇ ਨਹੀਂ, ਅਸੀਂ ਕੋਈ ਵਿਰੋਧੀ ਨਹੀਂ ਤੁਹਾਡੇ, ਜਿਨ੍ਹਾਂ ਨੇ ਆਪਣੇ ਗੁਰੂ ਰਾਮਦਾਸ ਦੇ ਦਰ ਦੀਆਂ ਲਾਈਟਾਂ ਤੱਕ ਬੁਝਾ ਦਿੱਤੀਆਂ ਵੀ ਪ੍ਰਸ਼ਾਸਨ ਨੇ ਜੋ ਕੰਮ ਹੈ ਠੀਕ ਹੈ, ਉਹ ਤੱਕ ਬੰਦ ਕਰ ਦਿੱਤੀਆਂ। ਇਹ ਤੋਂ ਵੱਡਾ ਅਸੀਂ ਕੀ ਸਬੂਤ ਦਈਏ? ਇਸ ਕਰਕੇ ਔਖਾ ਸਮਾਂ ਜ਼ਰੂਰ ਹੈ। ਵਾਹਿਗੁਰੂ ਜੀ ਅੱਗੇ ਅਰਦਾਸ ਕਰੀਏ ਕਿ ਸਾਰਾ ਇਹ ਸੁੱਖ ਸ਼ਾਂਤੀ ਦੇ ਨਾਲ ਸਾਰਾ ਖਤਮ ਹੋ ਜਾਵੇ, ਕਿਸੇ ਦਾ ਵੀ ਨੁਕਸਾਨ ਨਾ ਹੋਵੇ ਬੇਗੁਨਾਹ ਦਾ, ਨਾ ਇੱਧਰਲੇ ਦਾ ਨਾ ਉੱਧਰਲੇ ਦਾ। ਜਿਹੜੇ ਗੁਨਾਹਗਾਰ ਨੇ ਉਹਨਾਂ ਨੂੰ ਜ਼ਰੂਰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ, ਬੇਗੁਨਾਹਾਂ ਦਾ ਕੋਈ ਨੁਕਸਾਨ ਨਾ ਹੋਵੇ। ਅੱਗੇ ਅਸੀਂ ਬੜੇ ਨੁਕਸਾਨ ਝੱਲੇ ਹਨ, ਇਕਹੱਤਰ ਵਿੱਚ, ਸੰਤਾਲੀ ਦੇ ਵਿੱਚ, ਚੁਰਾਸੀ ਦੇ ਵਿੱਚ, ਤੇ ਉਹ ਦੌਰ ਮੁੜ ਕੇ ਮਹਾਰਾਜ ਜੀ ਦੇ ਅੱਗੇ ਅਰਦਾਸ ਹੈ ਨਾ ਆਵੇ, ਸਭ ਪਾਸੇ ਸੁੱਖ ਸ਼ਾਂਤੀ ਬਣੀ ਰਹੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਦੀ ਖਿਮਾ ਕਰਨਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।